ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸਹਿਣੇ, ਬਾਈ ਸਟੂਡੀਓ ਆ ਬਾਈ ਦਾ GS, ਠੀਕ ਹੈ ਜੀ। ਗੱਗੂ ਆ ਮੁੰਡੇ ਦਾ ਨਾਮ ਤੇ ਬਹੁਤ ਵਧੀਆ ਹੀ ਆਪਣਾ ਮੂਵੀ ਸ਼ੂਟ ਕਰਦਾ, ਠੀਕ ਹੈ ਜੀ। ਤੇ ਬਾਕੀ ਬਾਈ ਨੂੰ ਤੁਹਾਨੂੰ ਦਿਖਾਉਣਾ ਡੈਮੋ ਬਾਈ ਦੀ, ਵੱਧ ਕਰਨ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਗੱਗੂ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ। ਹਾਂਜੀ ਬਾਈ ਜੀ, ਆਪਾਂ ਐਲਬਮਾਂ ਕਿਹੜੀ ਕਿਹੜੀ ਤਿਆਰ ਕਰਦੇ ਆਪਾਂ?
ਐਲਬਮ ਸਾਰੀਆਂ ਤਿਆਰ ਕਰਦੇ ਹਾਂ ਜੀ ਆਪਾਂ।
ਠੀਕ ਆ।
ਤੇ ਆਹ ਡੈਮੋ ਹੈ ਜੀ ਐਲਬਮ ਦੀ।
ਠੀਕ ਆ, ਦਿਖਾ ਦਿਓ ਮਾੜਾ ਜਿਹਾ ਲਓ ਭਰਾ।
ਹਾਂਜੀ ਹਾਂਜੀ ਬਾਈ। ਇਹ ਸ਼ੀਟਾਂ ਨੇ। ਹਾਂਜੀ ਬਾਈ, ਅਲੱਗ-ਅਲੱਗ ਸ਼ੀਟਾਂ ਨੇ ਇਹ।
ਸੀਟਾਂ, ਠੀਕ ਆ। ਠੀਕ ਆ।
ਇਹਨਾਂ ਦੇ ਅਲੱਗ-ਅਲੱਗ ਰੇਟ ਨੇ।
ਅਲੱਗ ਅਲੱਗ ਰੇਟ ਆ।
ਹਾਂਜੀ ਬਾਈ।
ਪਰ ਸ਼ਹਿਰ ਨੂੰ ਕਿੰਨਾ ਕੁ ਫਰਕ ਆ?
ਸ਼ਹਿਰ ਨਾਲੋਂ ਫੁੱਲ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਕਹਿ ਸਕਦੇ ਆਪਾਂ ਜੀ।
ਠੀਕ ਆ, ਰੇਟ ਦਾ ਬਹੁਤ ਫਰਕ ਆ।
ਹਾਂਜੀ ਹਾਂਜੀ ਬਾਈ, ਕੁਆਲਿਟੀ ਉਨੀ ਮਿਲੂ ਜਿੰਨੀ ਸ਼ਹਿਰ 'ਚ ਹੁੰਦੀ ਹੈ।
ਠੀਕ ਆ।
ਹਾਂਜੀ ਬਾਈ।
ਆਹ ਇੱਧਰ ਬਾਈ ਦੀ ਵੀਡੀਓ ਚੱਲ ਰਹੀ ਆ, ਠੀਕ ਹੈ। ਕੈਮਰੇ ਕੂਮਰੇ ਹੈਗਾ ਬਈ, ਡਰੋਨ ਦਾ ਵੀ ਪ੍ਰਬੰਧ ਹੈਗਾ?
ਹਾਂਜੀ, ਡਰੋਨ ਦਾ ਹੀ ਪ੍ਰਬੰਧ ਹੈਗਾ ਜੀ ਆਪਣਾ।
ਠੀਕ ਆ।
ਇਹ ਜੀ ਮੈਂ ਵੀਡੀਓ ਬਣਾਈ ਸੀਗੀ ਭਾਨੇ ਭਗੌੜੇ ਦੀ ਨਾਲ ਨਹੀਂ ਹੁੰਦੀ ਜਿਹੜੀ।
ਹਾਂਜੀ, ਫੋਟੋ।
ਹਾਂਜੀ, ਭੂਟੋ, ਉਹਨਾਂ ਨਾਲ ਜੀ।
ਠੀਕ ਆ, ਠੀਕ ਆ।
ਉਹਨਾਂ ਦੀ ਵੀਡੀਓ ਆ ਭੂਟੋ ਜੀ।
ਫੋਟੋ ਆ ਗਈ ਭਰਾ, ਦੇਖ ਸਕਦੇ ਹੋ।
ਹਾਂਜੀ ਬਈ, ਇਹਨਾਂ ਦਾ ਵਿਆਹ ਲਾਇਆ ਸੀ ਆਪਾਂ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਬਾਈ ਦਾ ਨੰਬਰ ਸਕਰੀਨ ਤੇ। Okay bye.